ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਨਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਜਿਹੜੀ ਮੰਨ ਲਈ ਆ ਤੇ ਤੇਰ ਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਦਾ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰਨਾ ਲਾਉਂਦੇ ਸੀ ਸਾਨੂੰ ਚੱਕ ਕੇ ਲੈਣਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਨਿੰਦਦੇ ਨਹੀਂ ਹਾਂ ਸਾਬ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਆ ਸੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਹੈ ਮੈਂ ਜੀ ਤੁਹਾਨੂੰ ਧੰਨਵਾਦ ਕਰਦਾ ਇਹ ਸਰਪਾਈ ਦੀ ਦਾ ਕਿ ਇਹਨੇ ਐਫਰਟ ਕਰੇ ਇੱਕ ਮੈਨੂੰ ਬਣਨ ਦੀ ਜਲਤ ਸਮਝਿਆ ਮੇਰਾ ਤੁਹਾਨੂੰ ਜੀਓ ਸ਼ੁਕਰੀਆ ਤੁਹਾਡਾ ਕਿ ਤਰ੍ਹਾਂ ਦੇ ਕੰਮ ਕਰੇ ਬਰਫੀ ਖਲਾਇਆ ਤਾਂ ਹੁਣ ਤਾਂ ਮਿਲ ਗਿਆ ਹੁਣ ਕਾਨੂੰ ਰੋੜਾ ਦੱਸਿਆ ਸਾਰਿਆਂ ਦਾ ਧੰਨਵਾਦ ਬਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋਰ ਲਾਇਆ ਤੇ ਹੁਣ ਬਈ ਮੈਂ ਸਰਕਾਰ ਨੂੰ ਇਹ ਇੰਦੀ ਕਰਦਾ ਇਹ ਸਾਡਾ ਰੋਲ ਮਾਡਲ ਹੈ ਇਹ ਸਾਡਾ ਹੀਰੋ ਆ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੱਲ ਦੇਖ ਕੇ ਅੱਗੇ ਵਧਣਗੇ ਅੱਜ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਤਰਨੂ ਸੱਚੀ ਸਾਡਾ ਰੋਲ ਮਾਡਲ ਤੇ ਮੇਰਾ ਤਾਂ ਤਰਨੂ ਹਮੇਸ਼ਾ ਤੋਂ ਰੋਲ ਮਾਡਲ ਰਹੂਗਾ ਕਿ ਮੈਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤਰਨੂ ਨੂੰ ਵੇਖੋ ਤੇ ਬਹੁਤ ਬਹੁਤ ਧੰਨਵਾਦ ਤਰਨੂ ਚੱਕਦੇ ਬੱਟੇ ਹੌਂ ਬੱਲੇ ਬੱਲੇ ਕਰਾ ਦੇ